ਹਾਜੀ ਪੰਜਾਬੀਓ ਸਸਰੀਕਾਰ ਚਮਗੇ ਅਮਰਪਾਲ ਸਿੰਘ ਤੇ ਇੱਕ ਬਹੁਤ ਵੱਡੇ ਦੋਸ਼ ਲਾ ਦਿੱਤੇ ਨੇ ਤਿੰਨ ਪਰਿਵਾਰ ਸਾਹਮਣੇ ਆ ਕੇ ਦੇ ਕੇ ਸਾਡੀ ਕੁੜੀ ਦੇ ਨਾਲ ਮਹਿਰੋਂ ਨੇ ਵਿਰਸਕਾਰ ਕਰ ਦਿੱਤਾ ਔਰ ਇਹਦਾ ਤੁਹਾਨੂੰ ਮੈਂ ਇੱਕ ਵੀਡੀਓ ਦਿਖਾਉਣ ਜਾ ਰਿਹਾ ਦੂਜੇ ਪਾਸੇ ਖਾਲਸਾ ਫੌਜ ਡਟ ਗਈ ਹੈ ਅਮਰਪਾਲ ਸਿੰਘ ਦੇ ਹੱਕ ਦੇ ਵਿੱਚ ਕਿਉਂਕਿ ਅਮਰਪਾਲ ਸਿੰਘ ਮਹਿਰੋਂ ਅਕਸਰ ਸਾਰਾ ਪੰਜਾਬ ਜਾਣਦਾ ਵੀ ਬਲਾਤਕਾਰ ਨਹੀਂ ਕਰ ਸਕਦਾ ਔਰ ਧੀਆ ਭੈਣਾਂ ਦੀ ਇੱਜ਼ਤਾਂ ਵੀ ਰੱਖੀ ਕਰਨ ਵਾਲਾ ਇਨਸਾਨ ਹੈ ਇਹ ਜੀਆਂ ਕਨਾਉਣੀਆਂ ਹਰਕਤਾਂ ਨਹੀਂ ਕਰਦਾ ਔਰ ਇਹ ਪਰਿਵਾਰ ਇਲਜ਼ਾਮ ਲਾ ਰਿਹਾ ਤਿੰਨ ਪਰਿਵਾਰ ਨੇ ਕਹਿੰਦੇ ਸਾਡੀ ਕੁੜੀ ਦਾ ਰੇਪ ਕੀਤਾ ਮਹਰੋ ਨੇ ਔਰ ਦੂਜੇ ਪਾਸੇ ਖਾਲਸਾ ਫੌਜ ਖਾਲਸਾ ਫੌਜ ਜੱਟ ਵੀ ਇਹ ਕਹਿੰਦੇ ਹੁਣ ਅਸੀਂ ਤਾਂ ਮਰਨਾ ਹੀ ਆ ਸਾਡੀਆਂ ਘੋੜਿਆਂ ਦੇ ਉੱਤੇ ਕਾਠੀਆਂ ਕਸੀਆਂ ਪਈਆਂ ਨੇ ਯਾਨੀ ਅਸੀਂ ਆਪਣੇ ਸਿਰ ਵੜਾ ਸਕਦੇ ਆ ਪਰ ਮਹਰੋ ਦੇ ਨਾਲ ਖੜਾਂਗੇ ਔਰ ਡਟ ਕੇ ਖੜਾਂਗੇ ਜਿਹੜੇ ਲੋਕ ਚਾਹੇ ਜੋ ਮਰਜੀ ਵੀ ਆ ਮਾੜਾ estranਾ ਬੰਦਾ ਨਹੀਂ ਹੈਗਾ ਇਹ ਖਾਲਸਾ ਫੌਜ ਬਣੀਓ ਨਿਰਪੱਖ ਗੱਲ ਕਹੀ ਗਈ ਹੈ ਔਰ ਦੂਜੇ ਪਾਸੇ ਇਹ ਕਹਿ ਰਹੇ ਨੇ ਕਿ ਅਮਰਪਾਲ ਸਿੰਘ ਮਹਿਰੋਂ ਜਿਹੜੇ ਕੇ ਉਹਨਾਂ ਦੇ ਤੇ ਅਲੀਗੇਸ਼ਨ ਲੱਗੇ ਕਿ ਉਹਨਾਂ ਨੇ ਕਮਲ ਕੌਰ ਦਾ ਕਤਲ ਕੀਤਾ ਔਰ ਦੋਵੇਂ ਸਾਥੀਆਂ ਦੇਤੇ ਉਹਨਾਂ ਤੇ ਦੋਸ਼ ਲੱਗੇ ਹੋਏ ਨੇ ਔਰ ਵਿੱਚ ਹੀ ਹੁਣ ਬਹੁਤ ਸਾਰੇ ਲੋਕ ਵਿਰੋਧਤਾ ਕਰ ਰਹੇ ਨੇ ਤਿੰਨ ਪਰਿਵਾਰ ਇਹ ਵੀ ਉਹਨਾਂ ਦੇ ਵਿੱਚੋਂ ਇੱਕ ਨੇ ਯਾਨੀ ਵੱਡੇ ਪੱਦਰ ਦੇ ਤੇ ਇਹਨਾਂ ਨੇ ਇੱਕ ਧਰਨਾ ਪ੍ਰਦਰਸ਼ਨ ਕਰ ਦਿੱਤਾ ਪੰਜਾਬ ਦੇ ਅੰਦਰ ਦੂਜੇ ਪਾਸੇ ਹੁਣ ਜਿਹੜੀ ਖਾਲਸਾ ਫੌਜ ਢੱਗ ਗਈ ਹੈ ਮਾਰੋਂ ਦੇ ਹੱਕ ਦੇ ਵਿੱਚ ਪਹਿਲਾਂ ਤੁਹਾਨੂੰ ਮੈਂ ਸੁਣਾਉਂਗਾ ਉਸ ਤੋਂ ਬਾਅਦ ਜਿਹੜੇ ਤਿੰਨ ਪਰਿਵਾਰ ਨੇ ਉਹਨਾਂ ਦਾ ਵੀ ਤੁਹਾਡੇ ਸਾਹਮਣੇ ਖੁਲਾਸਾ ਕਰਾਂਗੇ ਕਿ ਉਹ ਪਰਿਵਾਰ ਕੌਣ ਨੇ ਤੁਹਾਡੇ ਸਾਹਮਣੇ ਉਹਨੇ ਇੱਕ ਵੀਡੀਓ ਦਿਖਾਵਾਂਗਾ ਖਾਲਸਾ ਫੌਜ ਕੀ ਕਹਿ ਰਹੀ ਹੈ ਅਮਰਪਾਲ ਸਿੰਘ ਦੇ ਹੱਕ ਦੇ ਵਿੱਚ ਇਹ ਵੀ ਸੁਣੋ ਯਾਰ ਉਸ ਤੋਂ ਬਾਅਦ ਉਹੀ ਤਿੰਨ ਪਰਿਵਾਰਾਂ ਦਾ ਤੁਹਾਡੇ ਸਾਹਮਣੇ ਚਿਹਰਾ ਦਿਖਾਵਾਂਗੇ ਕਿ ਹੈ ਕੌਣ ਸੁਣੋ ਖਾਲਸਿਆਂ ਨੇ ਹੁਣ ਇੱਕੋ ਪਰਨ ਕਰ ਲਿਆ ਜਿਹੜਾ ਸਾਡੇ ਧੱਕੇ ਚੜ ਗਿਆਹੀਂ ਥੋਕਾਂਗੇ ਇਹਨਾਂ ਨੂੰ ਜੇ ਅਸੀਂ ਇਹਨਾਂ ਦੇ ਧੱਕੇ ਚੜਦੇ ਸੰਧੋਕਦਨ ਅਸੀਂ ਪਰਿਵਾਰਾ ਸਾਡਾ ਪਰਿਵਾਰ ਤਾਂ ਐ ਨਹੀਂ ਸਾਡੀਆਂ ਦਾ ਘੋੜਿਆਂ ਤੇ ਕਾਠੀਆਂ ਆ। ਜਾਨੀ ਹੱਤੀ ਦੀਵਾਰ ਨਿਕਰਦੇ ਅਸੀਂ ਜਨਾਨੀ ਦੀਵਾਰ ਨਹੀਂ ਕਰਦੇ ਪਰ ਉਹ ਕੀ ਐਵੇਂ ਦਾ ਪਾਣਾ ਵਰਤਿਆ ਜਿਹੜਾ ਅਮਰਤਪਾਲ ਮਹਿਰੋਂ ਤੇ ਦੋ ਸਿੰਘ ਨੇ ਜਿਹੜੇ ਉਹਨਾਂ ਨੂੰ ਕੱਲੀ ਨੂੰ ਘੇਰ ਕੇ ਉਹਨੂੰ ਗਲ ਕੁੱਟ ਕੇ ਮਾਰਨਾ ਪਿਆ ਇਹਨਾਂ ਨੇ ਮੂਸੇ ਆਲਾ ਮਰਵਾਇਆ ਉਹ ਜੋਧਾ ਜਿਹਦੀ ਇੱਕ ਬਾਜ ਨਾਲ 178 ਦੇਸਾਂ ਦੇ ਵਿੱਚ ਸਰਚ ਵੱਜੀ ਆ ਦੀ ਬਲਵਿੰਦਰ ਜਟਾਣਾ ਕੌਣ ਸੀ ਇਹ ਜਿਹੜੀ ਲੱਜਰਤਾ ਪਲਾਉਂਦੇ ਆ ਜਿਹੜੇ ਗੰਦ ਪਾਉਂਦੇ ਆ ਉਹਨਾਂ ਨੂੰ ਇਹ ਸ਼ਹਿ ਦਿੰਦੇ ਆ ਠੀਕ ਹੈ ਇਹ ਬੀਬੀ ਨੂੰ ਵੀ ਸ਼ਹਿ ਦਿੱਤੀ ਹੋਈ ਸੀ ਜਿਵੇਂ ਬੂਟਾ ਚੋਰਾ ਉਹਨੂੰ ਵੀ ਸ਼ਹਿ ਦਿੱਤੀ ਹੋਈ ਆ ਇਹ ਸਕੌਲਟੀਆਂ ਸਕੌਲਟੀਆਂ ਭਾਈ ਕਿਸੇ ਦੀਆਂ ਨਹੀਂ ਅੜਨੀਆਂ ਭਲੇਖਾ ਸਾਨੂੰ ਜਿੱਦੇ ਪ੍ਰਮਾਤਮਾ ਮਣੀਓ ਕਿਸੇ ਦੀ ਹਾਜ਼ਰੀ ਸੇਵਾ ਦੀ ਲੱਗੀ ਸਭ ਕਾਰਜ ਰਾਸ ਆ ਜਾਵੇ ਲੁਧਿਆਣੇ ਦਾ ਗੰਜਾ ਜ੍ਹਾ ਉਹ ਕਹਿੰਦਾ ਜੀ ਸਾਡੀ ਧੀ ਪੰਜਾਬ ਓਏ ਚਵੜਾ ਤੈਨੂੰ ਅਸੀਂ ਕਹਿਣਾ ਚਾਹੁੰਦੇ ਆ ਚਵੜਾ ਧੀ ਤੇਰੀ ਹੋਗੀ ਜੇ ਧੀ ਹੁੰਦੀ ਸਸਕਾਰ ਤੇ ਪਹੁੰਚਦਾ ਨਾ ਠੀਕ ਹੈ ਇੱਕ ਅਮਿਤ अरोड़ा ਇੱਕ ਉਥੇ ਮੰਡਿਆ ਜਿਹੜਾ ਇਹੇ ਚਵਲਿਆ ਹੋਰ ਇੱਕ ਬੂਟਾ ਚੋਰ ਅਸੀਂ ਪਹਿਲਾਂ ਵੀ ਪਾਈ ਸੀ ਬੂਟੇ ਚੋਰ ਨੂੰ ਕਹਿਣਾ ਚਾਹੁੰਦੇ ਆ ਵੀ 4 ਲੱਖ ਫੋਲੋਅਰ ਸੀ ਉਹਦਾ ਤੇ ਤੂੰ ਜਾਂਦਾ ਬਾਪ ਮਿਲਿਆ ਸੀ ਉਹਦਾ ਲੱਕੜਾਂ ਲੈ ਕੇ ਤੂੰ ਜਾਂਦਾ ਇਹ ਤਾਂ ਸੀ ਮਹਿੰਗ ਸਿੰਘ ਫੌਜਾਂ ਜਿਹੜੀਆਂ ਕਿ ਅਮਰਪਾਲ ਸਿੰਘ ਮਹਰੋਂ ਦੇ ਹੱਕ ਵਿੱਚ ਡਟ ਗਈਆਂ ਨੇ ਉਹਨਾਂ ਨੇ ਕਿਹਾ ਕਿ ਹੁਣ ਤਾਂ ਸਿਰ ਧਰ ਦੀ ਬਾਜ਼ੀ ਲਾਵਾਂਗੇ ਪਰ ਅਸੀਂ ਮੰਗਾ ਨਾਚ ਨਹੀਂ ਨੱਚਣ ਦੇਵਾਂਗੇ ਜਿਹੜੀਆਂ ਵੀ ਜਮਾਨੀਆਂ ਪੰਜਾਬ ਦੇ ਅੰਦਰ ਲਚਰਤਾ ਫਲਾਉਣਗੀਆਂ ਅਸੀਂ ਉਹਨਾਂ ਨੂੰ ਗੱਡੀ ਚੜਾਵਾਂਗੇ ਇਹ ਸਿੱਧਾ ਨਹਿنگ ਸਿੰਘ ਫੌਜਾਂ ਦਾ ਬਿਆਨ ਆ ਗਿਆ ਔਰ ਦੂਜੇ ਪਾਸੇ ਆਜੋ ਜਿਹੜੇ ਤਿੰਨ ਪਰਿਵਾਰਾਂ ਦੀ ਮੈਂ ਗੱਲ ਕਰ ਰਿਹਾ ਸੀ ਕਿ ਅਮਰਪਾਲ ਸਿੰਘ ਮਹਿਰੋਂ ਦੇ ਖਿਲਾਫ ਉਹਨਾਂ ਨੇ ਇੱਕ ਬਹੁਤ ਵੱਡਾ ਅਲੀਗੇਸ਼ਨ ਲਾ ਦਿੱਤਾ ਹੈ ਕਹਿੰਦੇ ਸਾਡੀ ਕੁੜੀ ਦੇ ਨਾਲ ਬਲਾਤਕਾਰ ਕਰ ਦਿੱਤਾ ਮਹਿਰੋਂ ਨੇ ਭਣਾ ਇਹ ਗੱਲ ਕਿਹਨੂੰ ਪਚੂ ਪੰਜਾਬ ਦੇ ਅੰਦਰ ਸਾਡੇ ਤਾਂ ਨਹੀਂ ਪਚਦੀ ਦਰਸਲ کئی ਯਾਰਾਂ ਦੋਸਤਾਂ ਦੇ ਕਮੈਂਟ ਆਏ ਸਾਡੇ ਪੰਜਾਬ ਦੇ ਵਿੱਚੋਂ ਇੱਕ ਵੀਡੀਓ ਦੇ ਵਿੱਚ ਕਹਦੇ ਦੇਵਾ ਸਿੱਧੂ ਤੁਸੀਂ ਕਦੇ ਗੱਲ ਐ ਕਰਦੇ ਹੋ ਕਦੇ ਆਏ ਦਰਸਲ ਦੇ ਵਿੱਚ ਭਾਈ ਜਿਹੜੀ ਵੀ ਅਪਡੇਟ ਹੋਊਗੀ ਉਸੇ ਹੀ ਪ੍ਰਕਾਰ ਤੁਹਾਡੇ ਤੱਕ ਪਹੁੰਚੂਗੀ ਛੇਕਰ ਅਮਰਪਾਲ ਸਿੰਘ ਮਹਿਰੋਂ ਦੀ ਕੋਈ ਰਿਕਾਉਂਟਰ ਦੀ ਖਬਰ ਆ ਉਹ ਵੀ ਤੁਹਾਡੇ ਸਾਹਮਣੇ ਧਰਦੇ ਆ ਜੇਕਰ ਅਮਰਪਾਲ ਸਿੰਘ ਦੇ ਬਰੀ ਹੋਣ ਦੀ ਖਬਰ ਆ ਉਹ ਵੀ ਮੈਂ ਪਾਈ ਆ ਜੋ ਖਬਰ ਆ ਤੁਹਾਡੇ ਨਾਲ ਮੈਂ ਸਾਂਝੀ ਕਰਦਾ ਹੁੰਦਾ ਔਰ ਜਿਹੜੀ ਇਹ ਖਬਰ ਹੈ ਇਹ ਤਿੰਨ ਪਰਿਵਾਰ ਅਕਸਰ ਤੁਸੀਂ ਜਾਣਦੇ ਹੋ ਵੀ ਕੌਣ ਨੇ ਪਰ ਮੈਂ ਦਿਖਾਉਣਾ ਚਾਹੁੰਦਾ ਕਿ ਇਹਨਾਂ ਦੀ ਉਹ ਕੁੜੀ ਆ ਜਿਹਦੇ ਨਾਲ ਕਹਿੰਦੇ ਅਮਰਪਾਲ ਸਿੰਘ ਮੈਰੋਂ ਬਲਾਤਕਾਰ ਕਰ ਗਿਆ ਜਾਂ ਕੀਤਾ ਮੈਨੂੰ ਨਹੀਂ ਪਤਾ ਆਪਾਂ ਮੰਨ ਨਹੀਂ ਸਕਦੇ ਔਰ ਸਾਡੇ ਲੋਕ ਵੀ ਇਸ ਗੱਲ ਨੂੰ ਮੰਨਦੇ ਪਰ ਇਹ ਮੰਨ ਰਹੇ ਨੇ ਕਹਿੰਦੇ ਸਾਡੀ ਕੁੜੀ ਦੇ ਨਾਲ ਬਲਾਤਕਾਰ ਕਰ ਦਿੱਤਾ ਤਾਂ ਦੇਖ ਲਓ ਇਹ ਤਿੰਨੇ ਪਰਿਵਾਰ ਨੇ ਇਹ ਕੁੜੀ ਦੇ ਯਾਨੀ ਪਿਓ ਨੇ ਤਾਂ ਹੁਣ ਮੈਂ ਤੁਹਾਨੂੰ ਇਹਨਾਂ ਦੀ ਤਸਵੀਰ ਦਿਖਾਉਣਾ ਚਾਹੁੰਗਾ ਉਸ ਤੋਂ ਬਾਅਦ ਇਹ ਗੱਲ ਤੁਸੀਂ ਆਪ ਤਾਂ ਕਰਨੀ ਕੋਈ ਵਾਕਈ ਵਾਕਈ ਇਹ ਸੱਚ ਹੈ ਕਿ ਅਮਰਪਾਲ ਸਿੰਘ ਦੇ ਖਰਾਬ ਬੋਲਣ ਵਾਲੇ ਤਪੀੜ ਆਹੀ ਤਿੰਨੇ ਉਹ ਪਰਿਵਾਰ ਛੇੜੇ ਕਹਿੰਦੇ ਸਾਡੀ ਕੁੜੀ ਦੇ ਨਾਲ ਜਾਨੀ ਵਿਲਾਦਕਾਰ ਕਰ ਗਿਆ ਮਹਿਰੋਂ ਤੇ ਉਹਦੇ ਸੰਸਕਾਰ ਤਹੇ ਪਹੁੰਚੇ ਨਹੀਂ ਇਹਨਾਂ ਦੇ ਮੂੰਹ ਤੇ ਲਾਣਤਾ ਪੈ ਰਹੀਆਂ ਨੇ ਪੂਰੇ ਪੰਜਾਬ ਦੇ ਵਿੱਚੋਂ ਯਾਨੀ ਪੂਰੇ ਬਲਦ ਦੇ ਵਿੱਚੋਂ ਇਹਨਾਂ ਦੇ ਉੱਤੇ ਲਾਣਤਾ ਪੈ ਰਹੀਆਂ ਨੇ ਦੇਖੋ ਇੱਕ ਦਾ ਖਾਚ ਹੈ ਗੋਲਕਚੋਰ ਔਰ ਦੂਜਾ ਮੰਡਾ ਉਹ ਵੀ ਲੰਡੂਈ ਹੈ ਔਰ ਤੀਸਰਾ ਜਿਹੜਾ ਉਹ ਗੰਜਾ ਜਿਆ ਅਮਿਤ अरोड़ा ਲੁਧਿਆਣੇ ਤੋਂ ਜਿਹੜਾ ਕਹਿੰਦਾ ਵਾ ਸਿਪਹ ਸੈਨਾ ਦਾ ਪ੍ਰਧਾਨ ਆ ਯਾਦ ਹੋਣਾ ਤੁਹਾਨੂੰ ਜਿਹੜੇ ਦੋਸਤ ਆਪਣੀਆਂ ਪੁਰਾਣੀਆਂ ਵੀਡੀਓ ਦੇਖਦੇ ਨੇ ਕੰਗੜਾ ਰਣੋਂਦ ਦੀ ਫਿਲਮ ਆਉਂਦੀ ਆ ਸੰਤ ਜਰਨੈਲ ਸਿੰਘ ਭਿੰਡਰਾ ਵਾਲੇ ਤੇ ਐਮਰਜੈਂਸੀ ਉਹਦੇ ਵਿੱਚ ਇਹ ਗੰਜਾ ਕਹਿੰਦਾ ਕਹਿੰਦਾ ਮੇਰੀ ਇਹ ਭੈਣ ਤੇ ਮੈਂ ਉਹਦਾ ਮੋੜ ਦਿੱਤਾ ਸੀ ਤੇ ਵੀਡੀਓ 2-3 ਲੱਖ ਲੋਕਾਂ ਨੇ ਵੇਖੀ ਤੇ ਉਹਨੂੰ ਸ਼ੇਅਰ ਵੀ ਕੀਤਾ ਕਿਸੇ ਵੀ ਪ੍ਰਕਾਰ ਇਹਨਾਂ ਲੋਕਾਂ ਨੂੰ ਮੱਥ ਪਾਉਣੀ ਜ਼ਰੂਰੀ ਹੈ ਕਿਉਂਕਿ ਕਈ ਸਾਰੇ ਵਕੀਲਾਂ ਦੇ ਉੱਤੇ ਵੀ ਇਹ ਤੰਜ ਕਸ ਰਹੇ ਨੇ ਉਹਨਾਂ ਦਾ ਵਕਤ ਨੇੜੇ ਆ ਗਿਆ ਔਰ ਸਿੰਘਾਂ ਨੇ ਤਾਂ ਇੱਕ ਤਰਫਾ ਇਹੀ ਕਹਿ ਦਿੱਤਾ ਕਿ ਅਸੀਂ ਹੁਣ ਉਹਨਾਂ ਨੂੰ ਐ ਨਹੀਂ ਪਤਾ ਗੱਡੀ ਚੜਾ ਦਈਏ ਕਿਉਂਕਿ ਸਿੰਘ ਦਰਅਸਲ ਦੇ ਵਿੱਚ ਅੱਕੇ ਪਏ ਨੇ ਇਹ ਹਰ ਰੋਜ਼ ਕੂੜ ਪ੍ਰਚਾਰ ਕਰਨ ਦੇ 50-50 ਹਜ਼ਾਰ ਰੁਪਈਆ ਲੈਂਦੇ ਆ ਗੋਲਕ ਚੋਰ ਨੇ ਵੀਡੀਓ ਪਾਈ ਆ ਵਕੀਲਾਂ ਦੇ ਖਿਲਾਫ ਉਹ ਕਹਿੰਦੇ ਵੀ 50-50 ਹਜ਼ਾਰ ਰੁਪਈਆ ਦਿੱਤਾ ਜਾਂਦਾ ਇਹਨਾਂ ਨੂੰ ਹੁਣ ਦਿੰਦਾ ਕੌਣ ਆ ਇਹ ਵੀ ਇੱਕ ਸਵਾਰਾ ਵਿਰੋਧੀ ਧਿਰਾਂ ਨੇ ਜਿਹੜੀਆਂ ਉਹ ਬੁਲਵਾਉਂਦੀਆਂ ਨੇ ਇਹਨਾਂ ਨੂੰ ਪਰ ਇੱਕ ਦਿਨ ਇਹਨਾਂ ਨੂੰ ਇਹ ਮਹਿੰਗਾ ਪੈਣਾ ਕਿਉਂਕਿ ਪੈਸੇ ਦੇ ਲਾਲਚ ਦੇ ਵਿੱਚ ਕਮਲਕੌਰ ਮਾਰੀ ਗਈ ਹੈ ਔਰ ਪੈਸੇ ਦੇ ਹੀ ਲਾਲਚ ਦੇ ਵਿੱਚ ਉਹਨਾਂ ਨੂੰ ਕੋਈ ਨਾ ਕੋਈ ਸਿੰਘ ਸੌਦਾ 라ਉਆ ਤਾਂ ਠੀਕ ਆ ਪੰਜਾਬ ਵਾਲੇ ਜਿੰਨੇ ਵੀ ਭੈਣ ਭਰਾ ਤੁਸੀਂ ਇਹਨਾਂ ਵੀਡੀਓ ਦੇ ਹੱਥ ਵਿੱਚੋਂ ਤਾਂ ਮੇਰਾ ਫਰਜ਼ ਸੀ ਕਿ ਇਹ ਜਿਹੜੇ ਤਿੰਨ ਪਰਿਵਾਰ ਨੇ ਇਹਨਾਂ ਦਾ ਤੁਹਾਨੂੰ ਚਿਹਰਾ ਦਿਖਾਉਣਾ ਜ਼ਰੂਰੀ ਹੈ ਦਰਾਸ ਹਾਲ ਦੇ ਵਿੱਚ ਇਹਨਾਂ ਨੇ ਕੂੜ ਪ੍ਰਚਾਰ ਵੱਡੇ ਪੱਧਰ ਦੇ ਉੱਤੇ ਸ਼ੁਰੂ ਕੀਤਾ ਕਹਿੰਦੇ ਅਮਰਪਾਲ ਸਿੰਘ ਮੈਰੋ ਸਾਡੀ ਕੁੜੀ ਦੇ ਨਾਲ ਅਰੇਬ ਕਰ ਗਿਆ ਇਹੀ ਉਹ ਬੰਦੇ ਨੇ ਤਿੰਨੇ ਵੀ ਬੰਦੇ ਨੇ ਤਾਂ ਮੈਂ ਚਾਹੂੰਗਾ ਕਿ ਤੁਹਾਡੀ ਰਾਏ ਕੀ ਆ ਜਿੰਨੇ ਵੀ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊ ਵਾਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ